ਹਾਂ, ਨਹੀਂ, ਇੱਥੋਂ ਭਰਾਂਗੇ। ਰੋਕ ਲੈ, ਇੱਥੇ ਕੁਝ ਨਹੀਂ ਆਉਂਦਾਗਾ। ਰੋਕ ਲੈ, ਰੋਕ ਲੈ। ਵਾਹਿਗੁਰੂ। ਆ ਪੰਛੀ ਜਿਹੇ ਉੱਠੇ ਵੀ ਫਿਰਦੇ ਆ ਗੱਗੂ ਅੱਜ। ਆ 3 ਵਜੇ ਆ, ਮੈਂ ਕਿਹਾ ਪੰਛੀ ਜੇ ਰੌਲਾ ਹੀ ਪਾਈ ਫਿਰਦੇ ਜਿਵੇਂ ਦਿਨ ਚੜਿਆ ਹੁੰਦਾ ਜਿਵੇਂ। ਹਾਂ, ਚੱਕ ਲੈ ਢੋਲਾ। ਹਾਂ, ਭਾਖੜਾ ਨਹਿਰ ਦੇ ਪੁਲ ਤੇ ਖੜੇ ਆਂਗੇ, ਖੇਤ ਚੱਲੇ ਆ, ਝੋਨਾ ਲੱਗੀ ਜਾਂਦਾ। ਹਾਂ, ਪਾਣੀ ਦਾ ਢੋਲਾ ਭਰਨਾ ਹਾਂ ਝੋਨੇ ਵਾਲਿਆਂ ਵਾਸਤੇ। ਤੇ ਸਮਾਂ 3 ਵੱਜ ਕੇ 7-8 ਕੁ ਮਿੰਟ ਦਾ ਹੋਇਆ। ਨਹੀਂ ਆਇਆ ਉਨਾ ਕੀ ਪਾਣੀ ਹੈ ਨਹਿਰ 'ਚ। ਤੇ ਵਾਰੀ ਅੱਜ ਸ਼ਾਮ ਨੂੰ ਆਪਣੀ 3 ਵਜੇ ਤੇ ਆ ਬਰਮਾ ਪਾ ਕੇ ਲਿਆਂਦਾ। ਤੇ ਇਹਦੇ ਨਾਲ ਆਪਾਂ ਪਾਣੀ ਲਾਵਾਂਗੇ। ਜੇ ਨਹਿਰ ਭਰੀ ਹੋਵੇ ਤਾਂ ਫਿਰ ਪਾਈਪਲਾਈਨ ਦਾ ਪਾਣੀ ਆਪਣਾ ਬਿਨਾਂ ਬਰਮੇ ਤੋਂ ਵੀ ਲੱਗ ਜਾਊਗਾ। ਤੇ ਬਾਕੀ ਹਜੇ ਨਹਿਰ ਉਣੀ ਚੱਲੀ ਜਾਂਦੀ ਹੈ ਉਦਾਂ ਦੀ। ਵਾਹਿਗੁਰੂ। ਕਿੰਨਾ ਜੀ ਲੱਗਦਾ ਕਿ ਬੋਹੜ ਥੱਲੇ ਜਾ ਕੇ ਉਰੇ ਹਨਾ। ਇੱਥੇ ਸੌਣਾ ਹੋਵੇ ਤੇ ਫਿਰ ਤੈਨੂੰ ਆ ਪੁਲਿਸ ਵਾਲਿਆਂ ਕੋਲ ਹੀ ਪਾ ਦਿਆ ਕਰਾਂਗੇ ਇੱਥੇ। ਹਾਂ, ਇਹਦੇ ਨਾਲ ਹੀ ਕਰਾਂਗੇ ਕੱਦੂ ਆਪਾਂ ਅੱਜ, ਲੈ ਕੇ ਚੱਲਾਂਗੇ ਇਹਨੂੰ, ਬਾਅਦ ਚ ਲੈ ਜਾਂਗੇ ਦਿਨੇ। ਇਹਨੂੰ ਕੱਢਣ ਵਾਸਤੇ ਅੱਡ ਜੇਸੀਬੀ ਵਰਗੀਆਂ ਲਿਆਉਣੀਆਂ ਪੈਣਗੀਆਂ। ਅੱਜ ਤਾਂ ਉੱਚਾ ਹੋ ਰਿਹਾ ਗੱਗੂ ਮਾੜਾ ਜਿਹਾ ਪਾਣੀ ਓਏ।
ਉੱਤੇ ਚੜ੍ਹ ਕੇ ਨਾ ਫਿਰ ਇਹਨੂੰ ਇੱਕ ਪਾਸੇ ਖੂੰਜੇ 'ਚ ਲਾ ਲਾ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਕੋਈ ਨਾ, ਨਹੀਂ ਡਿੱਗਦਾ। ਚੱਲ ਮਾੜਾ ਹਿਸਾਬ ਸਿਰ ਹੀ ਚੱਲੀ ਚੱਲੀ ਜਾਂਗਾ। ਆ ਗਿਆ ਮਗਰ ਹੀ ਮੈਂ। ਟੀਪ ਨਹੀਂ ਯਾਦ ਕਰੀ ਤੈਨੂੰ, ਇੱਥੇ ਨਾਲੇ ਖੇਤ ਹੀ ਪਈ ਆ ਉੱਥੋਂ। ਹੌਲੀ, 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 ਹੌਲੀ। ਮੁੱਧੀ ਕਰਨਾ ਯਾਰ ਢੋਲੀ ਗੱਗੂ ਯਾਰ। ਹਾਂ, ਥੱਲੇ ਰੱਖ, ਪਰਾਂ ਤੋਂ ਥੱਲੇ ਰੱਖ, ਐਂ ਤਾਂ ਤੂੰ ਮੈਨੂੰ ਨਮਾਈ ਦੇਂਗਾ ਜਮਾਂ। ਆ ਪਰਲਾ ਪਾਸਾ ਥੱਲੇ ਰੱਖ ਨਾਲੇ, ਬੁਬਕ ਬੁਬਕ ਨਹੀਂ ਕਰਨੀ ਵੀਰੇ। ਹੈਂ। ਹਾਂ, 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 ਹਾਂ। ਵਾਹਿਗੁਰੂ। ਲੈ, ਅੱਜ ਪਹਿਲੇ ਹੈਂਡਲ ਸਟਾਰਟ ਕਰ ਦੇਂਗਾ?
ਪਤਾ ਲੱਗੂ ਕੀ ਆ।
ਚੱਲ, ਚੱਲ, ਮੋਸ਼ਨ ਬਣਾ ਬਣਾ। ਚੱਲ। ਪੈਰ ਨਾ ਧਰ ਲਈਂ ਫੋਨ ਤੇ। ਇੱਥੇ ਬਣਾ ਲਿਆ ਅੱਜ ਤਾਂ ਮੋਸ਼ਨ ਨੇ।
ਇਹ ਵੀ ਸ਼ੁਕਰ ਆ ਸਾਡੇ ਤਾਂ ਨੀ ਸੇਲ ਤੇ ਜ਼ਮੀਰ, ਲੋਕੀ ਵੋਟਾਂ ਵਿੱਚ ਜਾਂਦੇ ਬਾਬਾ ਲਾਹਣ ਬਦਲੇ। ਅੱਖੀਂ ਦੇਖੇ ਨੇ ਮੈਂ ਜੁੱਤੀਆਂ ਤੇ ਜੀਪ ਮਾਰਦੇ ਹੋਏ, ਕਿਸੇ ਤਕੜੇ ਨਾਲ ਜਾਣ ਪਹਿਚਾਣ ਬਦਲੇ। ਵੈਸੇ ਸੁਣ ਕੇ ਗੱਲਾਂ ਫੇਰ ਯਕੀਨ ਜਿਹਾ ਨੀ ਆਉਂਦਾ, ਇੰਨੀ ਤੇਜ਼ੀ ਨਾਲ ਕਿਵੇਂ ਨੇ ਇਨਸਾਨ ਬਦਲੇ। ਮੁੰਡਾ ਰਿਸ਼ਤੇ ਨੂੰ ਲਾ ਜੇ ਦਾਦੇ ਹੁਸਨਾਂ ਦਾ ਭਾਰਾ ਲਾਵਾਂ ਗੁਰੂ ਘਰੇ ਲੈ ਕੇ ਵੀਰ ਕਾਨ ਬਦਲੇ। ਹੁਣ ਪਹਿਲਾਂ ਵਾਲੀ ਸਾਂਝ ਪਹਿਲੇ ਸਮਿਆਂ 'ਚ ਰਹਿ ਗਈ, ਪੈਣਾ ਕੰਮ ਆ ਜ਼ਰੂਰੀ ਆਉਣ ਜਾਣ ਬਦਲੇ। ਇੱਥੇ ਬਹੁਤੇ ਜਾਇਦਾਦਾਂ ਵਿੱਚ ਹਿੱਸਾ ਭਾਲਦੇ ਨੇ, ਮੋਢੇ ਲਾਸ਼ ਰੱਖ ਸਿਵੇ ਤਾਈਂ ਲਿਜਾਣ ਬਦਲੇ। ਸਾਨੂੰ ਅੱਖਾਂ ਤੋਂ ਅੰਨ੍ਹੇ ਦੀ ਯਾਰੀ ਰੱਬ ਵਰਗੀ ਆ, ਬੜੇ ਠੱਗ ਤੇ ਦਿਲਾਂ 'ਚ ਰੱਖੀ ਕਾਣ ਬਦਲੇ।
ਹਾਂ, ਪਰਲੀ ਬੰਗੀ ਜੀ ਚ ਪਈ ਜਾਣ ਦੇ, ਹਲੇ ਨੱਕਾ ਨਾ ਬੰਦ ਕਰ ਰਹੇ ਤੇ ਹੋਰ ਆ ਜੂਗਾ ਕਿਆਰੇ ਚੋਂ। ਤੇ ਸਮਾਂ ਹੋ ਗਿਆ ਸਵੇਰੇ ਦੇ 6 ਵਜੇ ਦਾ। ਹਾਂ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 9 ਹਾੜ, 22 ਜੂਨ, ਵਰ੍ਹਾ 2024, ਦਿਨ ਸ਼ਨੀਵਾਰ ਦਾ। ਹਾਂ, ਕੱਦੂ ਹਾਂ ਫੇਰ ਤਾਂ ਕਿੱਲਾ ਕੁ।
ਹਾਂ, ਤੇ ਚੜ੍ਹਦੇ ਸੂਰਜ ਦਾ ਨਜ਼ਾਰਾ ਜਿਹੜਾ ਕਿ ਆਪਾਂ ਲਗਭਗ ਰੋਜ਼ ਹੀ ਦਿਖਾਉਂਦੇ ਆ। ਛਿਪਦਾ ਸੂਰਜ ਵੀ ਸੋਹਣਾ ਹੁੰਦਾ, ਚੜ੍ਹਦਾ ਵੀ ਸੋਹਣਾ ਹੁੰਦਾ, ਤੇ ਪਰ ਸਿਖਰ ਦੁਪਹਿਰੇ ਵਾਲਾ ਮਾੜਾ ਹੁੰਦਾ ਹੈ ਨਾ ਗੱਗੂ? ਸੂਰਜ ਤਾਂ ਉਹੀ ਹੁੰਦਾ, ਦੁਪਹਿਰੇ ਹੀ ਗੁੱਸਾ ਚੜ੍ਹ ਜਾਂਦਾ ਨਾ ਇਹਨੂੰ।
ਇੱਧਰੋਂ ਹੀ ਛੱਡਦੇ ਪਾਣੀ, ਖਾ ਭਰੂ ਆਪਾਂ ਨੂੰ ਕਰ ਹਜੇ।
ਕਿੱਧਰੋਂ? ਨਹੀਂ ਨਹੀਂ, ਇਹਦੇ 'ਚ ਬਾਅਦ 'ਚ ਛੱਡਾਂਗੇ, ਉਧਰ ਛੱਡਣਾ ਯਾਰ, ਉਹ ਕਿੱਲਾ ਭਰਨਾ, ਉਧਰ ਲਾਉਣਗੇ, ਫਿਰ ਉਹ ਕੱਦੂ ਨਹੀਂ ਤਿਆਰ ਹੋਣਾ ਉਦੋਂ ਨੂੰ।
ਚੱਲ ਕੋਈ ਨਹੀਂ, ਫਿਰ ਚੱਲ ਤੂੰ।
ਚੱਲਦੇ ਆਂ ਬਸ, ਇਹਨੂੰ ਪਈ ਜਾਣ ਦੇ। ਉਹ ਪਨੀਰੀ 'ਚ ਪਾਣੀ ਪਾ ਦਿੰਦੇ ਆ ਆਉਣ ਵਾਲੇ ਉਹ, ਤੇ ਨਾਲੇ ਉਹ ਪਰਲੇ ਕਿੱਲੇ 'ਚ ਪਾਣੀ ਛੱਡ ਦਿੰਦੇ ਆ ਜਾ।
ਚੱਲ ਮੈਂ ਚੱਲਦਾ, ਮੈਂ ਘੱਟ ਨੂੰ ਚੱਲਦਾ, ਦੋ ਟਰੋਲੀਆਂ ਸਾਹਮਣੇ ਵੀ।
ਠੀਕ ਹੈ, ਠੀਕ ਹੈ ਨੌਜਵਾਨਾਂ, ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਚੜ੍ਹਦਾ ਹੋਇਆ ਸੂਰਜ, ਪਾਣੀ, ਝੋਨੇ ਦੀ ਹਲੌਰ, ਬੋਲਦੇ ਹੋਏ ਜਨੌਰ, ਸੁੱਕੇ ਵਾਹਣ, ਗਿੱਲੇ ਵਾਹਣ, ਟਰੈਕਟਰ ਫੀਟਰ ਕੱਟ ਕੱਟ ਹੁੰਦੀ ਹੋਈ। ਆਇਆ ਨੌਜਵਾਨ, ਵਾਹ ਬੱਟ ਜੀ ਬਣੀ ਐ, ਮੈਂ ਆ ਕੇ ਕਰ ਦਿੰਨਾਗਾ ਸਾਫ, ਪਹਿਲਾਂ ਪਾਣੀ ਛੱਡ ਦੀ ਉਧਰ ਬਹੁਤ ਐ ਇਹਦੇ ਚ। ਵਾਹਿਗੁਰੂ। ਲਾਣੇਦਾਰ ਸਾਹਿਬ ਸਾਡੀ ਚਾਹ ਲੈ ਕੇ ਆ ਗਏ ਨੇ। ਓਏ ਚਾਹ ਪੀ ਲਾ ਜਾ। ਅੱਜ ਟਾਈਮ 6:15 ਤੋਂ ਟੱਪ ਗਿਆ, ਪਰ ਹਾਲੇ ਤੱਕ ਬੰਦੇ ਆਪਣੇ ਪਹੁੰਚੇ ਨਹੀਂ ਝੋਨੇ ਵਾਲੇ, ਨਹੀਂ ਤਾਂ 6 ਵਜੇ ਦੇ ਆਸ-ਪਾਸ ਸਹੀ ਪਹੁੰਚ ਜਾਂਦੇ ਸੀਗੇ। ਤੇ ਯਾਰ ਪਨੀਰੀ ਦਾ ਨਜ਼ਾਰਾ ਦੇਖੀ ਜਾਂਦੇ ਸੀਗੇ, ਤੜਕੇ ਤੜਕੇ ਪਈਆਂ ਹੋਈਆਂ ਓਸ ਦੀਆਂ ਬੂੰਦਾਂ, ਤਰੇਲ ਸੋਹਣੀ ਲੱਗ ਰਹੀ ਸੀ, ਚਮਕਦਾਰ ਸੀ ਕੰਮ। ਤੇ ਪਾਪਾ ਦਾ ਰੋਜ਼ ਤੜਕੇ ਤੜਕੇ ਗੇੜਾ ਪੱਕਾ ਹੀ ਹੁੰਦਾ ਖੇਤ। ਚੱਲ ਹੁਣ ਤਾਂ ਵੀ ਕੰਮ ਕਾਰ ਚੱਲੀ ਜਾਂਦਾ, ਚਾਹ ਪਾਣੀ ਲੈ ਕੇ ਤਿੰਨ ਚਾਰ ਗੇੜੇ ਲੱਗ ਜਾਂਦੇ ਹੈਗੇ, ਤੇ ਨਹੀਂ ਵੈਸੇ ਵੀ ਗੇੜਾ ਹੁੰਦਾ ਹੀ ਹੁੰਦਾ ਹੈਗਾ।
ਲੈ ਚਾਹ ਮੰਨ ਲਾ।
ਭਰਤੀ ਭਰਤੀ ਭਰਤੀ।
ਬੈੱਡ ਲਾ ਦੇ ਬੈੱਡ।
ਬਸ ਬਸ।
ਭੂੰਗ ਤਾਂ ਲਾ ਲੈਣ ਦੇ।
ਕੋਈ ਯਾਰ।
ਵਾਹਿਗੁਰੂ। ਚੈੱਕ ਆ ਜਿਹੜੀ ਬਚ ਗਈ ਇਹ ਤੇਰੀ ਆ, ਠੀਕ ਹੈ। ਉਹ ਆ ਗਏ ਝੋਨੇ ਵਾਲੇ ਮਿੱਤਰ ਜਿਨ੍ਹਾਂ ਨੂੰ ਉਡੀਕ ਰਹੇ ਸੀਗੇ। ਸਮਾਂ ਹੋ ਗਿਆ ਗੱਗੂ ਕਿੰਨੇ ਵਜੇ ਦਾ? 7:30 ਤੋਂ ਟੱਪ ਗਿਆ ਤੇ ਅੱਜ ਇਹ 1.25 ਘੰਟਾ ਲੇਟ ਪਹੁੰਚੇ ਨੇ।
8-4 ਹੋ ਗਏ। ਆ ਗਿਆ ਤੂੰ ਟੱਪ ਗਿਆ, 8-4 ਹੋ ਗਏ।
8 ਵੱਜ ਗਏ, 8 ਵੱਜ ਗਏ ਭਾਈ ਨੌਜਵਾਨ ਕਹਿੰਦਾ, ਤੇ ਫਿਰ ਤਾਂ ਵਾਹਵਾ ਹੀ ਲੇਟ ਆ, ਸੁੱਖ ਨਾਲ 2 ਘੰਟੇ ਲੇਟ ਹੈਗੇ। ਉਹਨਾਂ ਦੀ ਚਾਹ ਪਈ ਆ ਉੱਥੇ।
ਲਾਇਆ ਤਾਂ ਕੰਮ।
ਆਪ ਦੀ ਚਾਹ ਤਾਂ ਅਸੀਂ ਪਹਿਲਾਂ ਪੀ ਲਈ ਸੀਗੀ। ਚਾਹ ਤਾਂ ਖੈਰ ਇੱਕੋ ਹੀ ਹੁੰਦੀ ਆ, ਇੱਕੋ ਪਤੀਲੇ 'ਚ ਬਣਾਈ ਹੁੰਦੀ ਆ ਕਿ ਸਾਨੂੰ ਬਸ ਉਹ ਬੋਤਲ ਜਿਹੀ 'ਚ ਪਾ ਦਿੰਦੇ ਹੁੰਦੇ ਆ। ਤੇ ਆਪ ਦੀ ਚਾਹ ਪਹਿਲਾਂ ਪੀ ਆਏ ਸੀ ਅਸੀਂ, ਤੇ ਉਹਨਾਂ ਵਾਲੀ ਚਾਹ 'ਚੋਂ 3 ਵਾਰੀ ਡੱਬਰ ਭਰ ਕੇ ਪੀ ਆਇਆ। ਹਜੇ ਮੈਂ ਕਿਹਾ ਜੇ ਉਹ ਤਾਂ ਘੰਟਾ ਕੁ ਨਾ ਆਏ ਤਾਂ ਗੱਗੂ ਉਹ ਡੋਲੂ ਜਾਂ ਨੇੜੇ ਹੀ ਲਾ ਦੂਗਾ, ਤੇ ਉਹ ਆ ਹੀ ਗਏ ਹੁਣ। ਚੈੱਕ। ਹਾਂ ਮਾਰਤੀ ਸੁਹਾਗੀ ਆ ਬੰਗੀ ਚ, ਮਤਲਬ ਫੋੜੇ ਜਿਹੇ ਨਾਲ ਸਾਫ਼ ਕਰਤਾ ਸਾਰਾ। ਇਹਦੇ ਚ ਹਲ ਮਾਰੇ ਸੀ ਸੁਹਾਗੀ, ਇਹਦੇ ਚ ਮੇਚ ਨਹੀਂ ਆਉਂਦੀ ਸੀ। ਇਹ ਮਗਰੋਂ ਹਲ ਫੇਰ ਕੇ ਪਹਿਲਾਂ ਛੱਡ ਗਿਆ ਜੀ। ਮੈਂ ਕਿਹਾ ਚੱਲ ਪਾਣੀ ਜਾਂ ਸਿਮ ਜਾਣ ਦਿੰਦੇ ਆ, ਅੰਦਰ ਰਸ ਜਾਣ ਦਿੰਦੇ ਆ। ਤੇ ਲੋਟ ਆ ਮਾਹੌਲ। ਅੱਜ ਗਰਮੀ ਵਾਲੇ ਥੋੜ੍ਹੇ ਜਿਹੇ ਹੋਰ ਫੱਟੇ ਚੱਕੇ ਗਏ, ਪਤਾ ਨਹੀਂ 2 ਕੁ ਦਿਨ ਠੰਡੀ ਹਵਾ 'ਚ ਰਹਿ ਲਏ, ਹਾਂ ਤਾਂ ਕਰਕੇ ਲੱਗਦਾ। ਅੱਜ ਪਹਿਲਾਂ ਵੀ ਇਹੋ ਜਿਹੀ ਗਰਮੀ 'ਚ ਹੀ ਹੁੰਦੇ ਸੀ। ਖੈਰ ਕਹਿ ਸਕਦੇ ਹਾਂ ਦੁਬਾਰੇ ਭੱਠੀ ਝੋਕ ਲਈ ਆ ਰੱਬ ਨੇ। ਪਾਣੀ ਫਿਰ ਉਹਦੇ ਹੀ ਜ਼ਿਆਦਾ ਵਰਤਦੇ ਸੀ ਨਾ ਹੁਣ ਤੱਕ ਅਸੀਂ।
ਫਿਰ ਉਹ ਚੱਲੀ ਬਾਹਲੀ, ਪਰ ਦਿਨ ਰਾਤ ਹੀ ਚੱਲੀ ਗਿਆ ਉਹ ਬੋਰ।
ਇਹਦੇ ਹੀ ਵੇਖ ਲੈ ਕੋਈ ਸਬਜ਼ੀ ਸੁਬਜ਼ੀ ਹੋਊਗੀ।
ਤੇ ਤਾਂ ਹੀ ਤਾਂ ਐਤਕੀ ਆਹ ਬੋਰ ਕੱਢਿਆ, ਜਦੋਂ ਇੱਕ ਬੋਰ ਚਲਾਈ ਜਾਂਦੇ ਆ, ਪਾਣੀ ਬਦਲਦਾ ਫਿਰ। ਹਾਂ, ਫਿਰ ਆਹ ਬੋਰ ਤਾਂ ਹੀ ਕੱਢਿਆ ਸੀ।
ਵੈਰੀ ਗੁੱਡ ਦੀ ਲਾਲਟੈਨ। ਪਾਣੀ ਤਾਂ ਨਹੀਂ ਪੀਂਦਾ ਉਸ ਰੇ ਜਾ ਕੇ?
ਇਹਨਾਂ ਕੋਲ ਲੋੜ ਆ।
ਚੱਲ ਪਿਆ ਦਿਆਂਗੇ।
ਰੋਟੀ ਖਾਣ
ਰੋਟੀ ਤਾਂ ਅਜੇ ਹੁਣ ਖਾ ਕੇ ਹਟੇ ਆ।
ਇਹ ਤਾਂ ਲੱਗਦੀ।
ਆ ਜਾ ਲਿਆ ਲਿਆ ਲੱਭੀ ਆ। ਕੀ ਤੁਸੀਂ ਵੀ ਸਾਡੀਆਂ ਵੱਟਾਂ ਨਾਲ ਦੀਆਂ ਵੱਟਾਂ ਪੋਚਣੀਆਂ ਚਾਹੁੰਦੇ ਹੋ? ਕੀ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਅਸੀਂ ਇਹ ਵੱਟ ਕਿਵੇਂ ਪੋਚਦੇ ਹਾਂ? ਆਓ ਅੱਜ ਅਸੀਂ ਤੁਹਾਨੂੰ ਸਿਖਾਉਂਦੇ ਹਾਂ ਇਹ ਵੱਟ ਕਿਵੇਂ ਪੋਚੀ ਜਾਂਦੀ ਆ ਬੰਗੀ ਵਾਲੀ। ਐ ਗਾਚੀਆਂ ਸਮਾਰ ਕੇ ਧਰ ਮਾੜੇ, ਵੀਡੀਓ ਬਣੀ ਜਾਂਦੀ ਆ, ਵੱਟੀਆਂ ਧਰ ਲਾ ਥੋੜੀਆਂ ਜਿਹੀਆਂ।
ਤੂੰ ਵੱਡੇ ਦਾ ਫਿਰ ਤੇਰੀ ਤੂੰ ਨਾ
ਤੇ ਚੱਲ ਉਹਦਾ ਹਾਸੀ ਖੇਡੀ ਦੀ ਗੱਲ ਆ, ਮਸ਼ਹੂਰੀ ਵਾਲੀ ਗੱਲ ਆ। ਆਹ ਵੱਟ ਦੇ ਹੁੰਦੀ ਜਿਹੜੀ ਅਸੀਂ ਇਹ ਤੇ ਬਸ ਇੱਕ ਗਾਚੀ ਧਰੀ ਉੱਤੇ ਤੇ ਆਹ ਕੰਮ ਕਰਿਆ, ਇੱਥੋਂ ਪੁੱਠਾ ਹੀ ਮੁੜ ਜਾਂਦੇ ਆ। ਇੱਕ ਵਾਰੀ ਇੱਧਰ, ਦੂਜੇ ਪਾਸੋਂ ਗਾਚੀ ਲਾ ਕੇ ਪੋਚਣ ਦੀ ਲੋੜ ਨਹੀਂ, ਇੱਧਰੋਂ ਕੰਮ ਐਂ ਹੋ ਜਾਂਦਾ। ਤੇ ਹੁਣ ਇੱਕ ਹੱਥ ਨਾਲ ਕੈਮਰਾ ਚੱਲ ਰਿਹਾ, ਇੱਕ ਹੱਥ ਨਾਲ ਆਹ ਥੋੜ੍ਹੀ ਦਾਬ ਘੱਟ ਬਣ ਰਹੀ ਹੈ ਕਹੀ ਦੀ। ਇਹ ਯਾ ਬਣ ਗਈ ਗੱਲ ਗੱਗੂ। ਚੱਕ ਹੋਈ ਮਸ਼ੀਨੀ ਪਚਾਈ।
ਓਕੇ ਆ।
ਹਾਂ ਓਕੇ ਗੱਗੂ। ਤੇ ਅੱਜ ਸਾਨੂੰ ਹੌਸਲਾ ਜਿਹਾ ਹੋ ਰਿਹਾ ਬਸ। ਹੁਣ ਆਹ ਡੂਢ ਕੁ ਵੱਟ ਰਹਿ ਗਈ ਤੇ ਇਹ ਤੋਂ ਬਾਅਦ ਹਾਂ ਕੱਦੂ ਕੱਪ ਕੱਦੂ ਤੇ ਮਨਪ੍ਰੀਤ ਤੇ ਕਹੂਗੀ ਗੋਗੀ ਅਸੀਂ ਹੈਪੀ ਨੂੰ ਕਹਿ ਦਿੰਦੇ ਆ ਆਪਣੇ ਨੂੰ।
ਕੰਮ ਥੋੜਾ ਰਹਿ ਬੱਟਾਂ ਪੱਚਣਗੇ ਇੱਥੇ,
ਤੇ ਉਹਨੇ ਐਂ ਚ ਉੱਥੇ ਉਹਨਾਂ ਨੇ ਪਾਣੀ ਛੱਡ ਰੱਖਿਆ ਉੱਥੇ। ਇਹ ਤੋਂ ਬਾਅਦ ਝੋਨਾ ਉੱਧਰ ਲਾਉਣਾ ਗਾ। ਪਹਿਲਾਂ ਉਹ
ਬੱਟਾਂ ਉਹ ਪੱਚਣਗੇ, ਇੱਧਰ ਅਸੀਂ ਕੰਮ ਕਲੀਅਰ ਕਰ ਦਾਂਗੇ ਆਪਦਾ ਹੈਗੇ ਨੀ।
ਕਿੱਲਾ ਉੱਧਰ ਰਹਿੰਦਾ ਸੀ, ਉਹ ਲਾਈ ਜਾਂਦੇ ਆ, ਉਦੋਂ ਬਾਅਦ ਇੱਧਰ ਆ ਜਾਣਗੇ।
ਤੇ ਆਪਾਂ ਆਪਦਾ ਕੰਮ ਕਲੀਅਰ ਕਰਾਂਗੇ ਤੇ ਬੱਟਾਂ ਉਹ ਪੱਚਣਗੇ।
ਹਾਂ ਤੇ ਗਰਮੀ ਅੱਜ ਇਹੋ ਜਿਹੀ ਆ ਜਿਵੇਂ ਮਤਲਬ ਐਂ ਲੱਗਦਾ ਕਿ ਅੱਜ ਆ ਮੀਂਹ ਆਊਗਾ, ਉਹੀ ਜਿਹਾ ਗੁੰਮ ਜਿਹਾ ਗਾ।
ਉਹ ਮਿੱਤਰਾਂ ਦੀ ਝੱਟ ਤੋਂ।
ਉਹ ਬਸ। ਹਾਂ ਕਈ ਦਿਨਾਂ ਦੇ ਹਨੇਰੇ ਸਵੇਰੇ ਖੇਤੋਂ ਆਉਂਦੇ ਜਾਂਦੇ ਸੀ ਤੇ ਗੱਗੂ ਛੁੱਟੀ ਮੰਗੀ ਜਾਂਦਾ ਸੀਗਾ, 3-4 ਦਿਨ ਹੋ ਗਏ ਸੀਗੇ। ਕਹਿੰਦਾ ਬਾਈ ਮੈਨੂੰ ਦਿਨ ਖੜੇ ਘਰੇ ਜਾ ਕੇ ਦੇਖ ਲੈਣ ਦੇ ਕਿਹੋ ਜਿਹਾ ਦਿਨ ਹੁੰਦਾ, ਮੈਂ ਕੋਈ ਨਾ ਘਰੇ ਹੀ ਹੁੰਦਾ ਸੀ ਭਾਈ ਤੂੰ। ਤੇ ਅੱਜ ਮੈਂ ਕਿਹਾ ਤੂੰ ਜਾ ਵੇਲੇ ਸਿਰ, ਆਸ਼ਾ ਵਿਹਲਾ, ਰੇਹੜੀ ਵਿਹਲੀ ਆ, ਮੋਟਾ ਮੋਟਾ ਸਮਾਨ ਜਿਹਾ ਧਰ ਕੇ ਲੈ ਜਾ। ਤੇ ਸਮਾਂ ਹੋ ਗਿਆ ਇਸ ਵਕਤ 5 ਵਜੇ ਦਾ, ਪਾਣੀ ਦੀ ਵਾਰੀ ਆਪਣੀ ਚੱਲੀ ਜਾਂਦੀ ਆ।
3 ਵੱਜ ਕੇ 5-7 ਮਿੰਟਾਂ ਤੇ ਵੱਢਦੇ ਹੁੰਦੇ, ਥੋੜਾ ਜਿਹਾ ਲੇਟ ਵੱਢਿਆ, 3:15 ਲਾ ਲਓ। ਆਪਣਾ ਚਲਾਤਾ ਜੱਕਾ ਆਪਣਾ ਕ੍ਰੋਸ ਵਾਲਾ ਬਰਮਾ। ਹਾਂ, ਨਹਿਰ ਖੜੀ ਹੋਈ ਆ। ਹਰੇਕ ਵਾਰੀ ਤੁਸੀਂ ਕਹੋਗੇ ਇਹ ਗੱਲ ਦੱਸ ਦੇਣਾ। ਉਤਰੀ ਹੋਈ ਨਹਿਰ ਤੇ ਕੀ ਕਰਾਂ, ਚਾਈ ਵਾਲਾ ਗਾ ਨਵੀਂ ਪਾਈਪ ਲੈਣ ਦਾ। ਉਤਰੀ ਹੋਈ ਨਹਿਰ ਤੇ, ਖੜੀ ਨਹਿਰ ਤੇ ਪਾਣੀ ਆਈ ਜਾਂਦਾ। ਨਹੀਂ ਇਹ ਮੌਕੇ ਤਾਂ ਵੀ ਪਾਣੀ ਸਾਡਾ ਰਾਹਾਂ 'ਚ ਹੀ ਰਹਿ ਜਾਂਦਾ ਹੁੰਦਾ ਸੀ ਜਦੋਂ ਇਹ ਨਹਿਰ ਉਤਰੀ ਹੁੰਦੀ ਸੀ। ਪੰਜਵੀਂ ਛੇਵੀਂ ਪੌੜੀ ਤੇ ਥੱਲੇ ਫਿਰਦੀ ਆ ਭਾਖੜਾ ਨਹਿਰ। ਸੋਹਣਾ ਪਾਣੀ ਕੱਢੀ ਜਾਂਦਾ ਸੁੱਖ ਨਾਲ, 8 ਇੰਚੀ। ਠੀਕ ਆ। ਹਾਂ, ਇਹ ਕਹਿੰਦਾ ਮੈਂ ਮੋਟਰਸਾਈਕਲ ਤੇ ਦੁਬਾਰੇ ਆ ਜੂਆਂ ਮੁੜ ਕੇ, ਕੇਰਾਂ ਵਗ ਜਾਂਦਾ। ਮੈਂ ਕਿਹਾ ਚੱਲ ਉਹ ਟਰੈਕਟਰ ਛੱਡੇ ਨਾਲੇ ਤੂੰ ਜਾ। ਹਾਂ, ਨੇ ਮੈਂ ਪਾਣੀ ਲਾਉਣਾਗਾ। ਨਹਿਰ ਦਾ ਪਾਣੀ ਇੱਧਰ ਛੱਡ ਰੱਖਿਆ ਉਹ ਪਰਾਂ 3 ਕਿੱਲਿਆਂ 'ਚ, ਤੇ ਮੋਟਰਾਂ ਵਾਲੀ ਲਾਈਟ ਵੀ ਆ ਰਹੀ ਆ, ਮੋਟਰਾਂ ਇੱਧਰ ਚੱਲੀ ਜਾਂਦੀਆਂ ਨੇ। ਇੱਧਰ ਵੀ ਖਤਮ ਸੀ ਪਾਣੀ। ਹਾਂ, ਰਾਤ ਨੂੰ ਲਾਈਟ ਚੱਲੂਗੀ 12 ਵਜੇ ਤੱਕ, 4 ਵਜੇ ਆਈ ਅੱਜ, ਹੁਣ 3 ਦਿਨ 4 ਵਜੇ ਆਊਗੀ, 4 ਤੋਂ 12, ਫਿਰ 3 ਦਿਨ 12 ਤੋਂ ਆਊਗੀ 8, ਫਿਰ ਅਗਲੇ 3 ਦਿਨ ਸਵੇਰੇ 8 ਤੋਂ ਬਣ ਗਿਆ ਆਪਣਾ 4 ਵਜੇ ਤੱਕ ਆਊਗੀ। ਐਂ 3 ਦਿਨਾਂ ਬਾਅਦ ਸ਼ਿਫਟ ਸਾਡੇ ਚੇਂਜ ਹੁੰਦੀ ਰਹਿੰਦੀ ਆ। ਬਾਕੀ ਤੁਸੀਂ ਦੱਸਿਓ ਬਾਈ ਕਿੱਥੇ ਦੇਖ ਰਹੇ ਹੋਗੇ ਵੀਡੀਓ ਤੇ ਤੁਹਾਡੇ ਲਾਈਟ ਦਾ ਕੀ ਹਿਸਾਬ ਕਿਤਾਬ ਆ ਆਉਣ ਜਾਣ ਦਾ। ਸਾਡੇ 8 ਘੰਟੇ ਦਿੰਦੇ ਆ ਬਸ, ਸ਼ਿਫਟ ਬਦਲ ਬਦਲ ਕੇ। ਇਹ ਕਈ ਵਾਰੀ ਐਂ ਕਰ ਦਿੰਦੇ ਹੈਗੇ ਕਿ ਪਿੰਡ 'ਚ ਹੀ ਸ਼ਿਫਟਾਂ ਬਦਲ ਦਿੰਦੇ ਹੈਗੇ ਕਿ ਕਿਸੇ ਬੰਦੇ ਨੂੰ ਇਤਰਾਜ਼ ਨਾ ਹੋਵੇ ਕਿ ਸਾਡੀ ਵਾਰੀ ਭਾਈ ਰਾਤ ਨੂੰ ਆਉਂਦੀ ਆ, ਤੁਹਾਡੀ ਦਿਨੇ ਆਉਂਦੀ ਆ ਇਸ ਪੱਤੀ 'ਚ, ਤਾਂ ਐਂ ਬਦਲ ਮਾਏ ਕੰਮ ਖੈਰ ਚੱਲਦਾ ਰਹਿੰਦਾ ਗਾ। ਹਾਂ, ਠੀਕ ਆ, ਮਾਹੌਲ ਜੀ ਲੱਗਿਆ ਹੋਇਆ ਗਾ। ਹਾਂ, ਪਾਣੀ ਲੱਗੀ ਜਾਂਦਾ। ਤੇ ਆਹ ਬਰਮਾ ਆ ਬਹੁਤ ਚਿਰ ਬਾਅਦ ਅੱਜ, ਚੱਲ ਦੁਬਾਰੇ ਦੱਸ ਦਿੰਦੇ ਆਂਗੇ। ਹਾਂ, ਕ੍ਰੋਸ ਵਾਲਾ ਗਾ, ਕੋਈ ਵੀਰ ਨਵਾਂ ਜੁੜ ਜਾਂਦਾ ਉਹ ਦੇਖ ਲੈਂਦਾ। 24,000 ਦਾ ਲਿਆ ਸੀਗਾ ਬਈ 2020 ਦੇ ਨੇੜੇ ਹੀ ਬਸ, 20 ਲਿਖਿਆ ਹੋਇਆ ਇਹਦੇ ਤੇ ਤਾਂ। ਹਾਂ, ਸੋਹਣਾ ਕੰਮ ਦਿੰਦਾ, ਇੱਕ ਬੰਦਾ ਲਾ ਕੇ ਇਹਨੂੰ ਡੰਗ ਲਾ ਜਾਂਦਾ। ਪਹਿਲਾਂ ਵੀ ਇੱਥੇ ਘਾਟ ਜੀ ਸੀ ਆਪਣੇ ਟੋਏ 'ਚ ਰੱਖ ਲੈਂਦੇ ਸੀ, ਕਦੇ ਇੱਧਰ ਲਾ ਲਿਆ, ਕਦੇ ਇੱਧਰ ਮੂੰਹ ਕਰਕੇ ਲਾ ਲਿਆ, ਕਦੇ ਇੱਧਰ ਨੂੰ। ਇੱਕ ਬੰਦਾ ਬਸ ਇਹਨੂੰ ਰੱਖ ਕੇ ਕ੍ਰੋਸ ਪਾ ਕੇ ਗੇਅਰ ਪਾ ਕੇ ਲਾ ਕੇ, ਹਾਂ, ਚਲਾ ਕੇ ਪਾਣੀ ਲਾ ਜਾਂਦਾ ਗਾ। ਤੇ ਹੁਣ ਆਹ ਪਾਈਪਲਾਈਨ ਨਵੀਂ ਪਈ ਆ, ਇਹ ਨੱਕਿਆਂ ਦਾ ਕੋਈ ਮੂੰਹ ਸਿਰ ਜਿਹਾ ਹੈ ਨਹੀਂ, ਤਾਂ ਐਂਡਾ ਜਿਹਾ ਕਰਕੇ ਲਾ ਰੱਖਿਆ ਗਾ ਇਹ। 6:45 ਵਜੇ ਦਾ ਸਮਾਂ ਹੋ ਗਿਆ ਤੇ ਗੱਗੂ ਭਾਈ ਪਿੰਡ ਗੇੜਾ ਲਾ ਕੇ ਵਾਪਸ ਆ ਗਿਆ। ਰਿਫਟ ਪਲੱਸ ਲੈਣ ਗਿਆ ਸੀ ਕੱਖਾਂ ਵਾਲੀ ਦਵਾਈ ਤੇ ਆ ਗਿਆ ਵਾਪਸ ਸਾਡਾ ਭਾਈ।
ਠੀਕ ਆ।
ਠੀਕ ਆ, ਆਪ ਸੁਣਾਓ ਬਾਈ।
ਓਏ ਮੈਂ ਢੋਲੀ ਨਾਲ ਡਿੱਗਦੀ ਆ, ਢੋਲ ਨਾਲ ਲਿਓ ਯਾਰ।
ਨਿਊਜ਼ਲ ਡਿੱਗ ਪਈ?
ਓਏ ਦੂਜੀ ਉਤਰੀ ਨਿੱਕੀ ਪਤਲੀ ਜੀ।
ਹਾਂ
ਉਹ ਮੈਂ ਕਿਹਾ ਢਿੱਲੀ ਕਰਤੀ, ਮੈਂ ਬਾਹਵਾ ਦੂਰ ਲੈ ਜਾ ਕਿਥਾਂ।
ਹਾਂ,
ਉਹ ਕਹਿੰਦੇ ਹਾਂ ਢੋਲੀ ਛੱਡ ਦੇ, ਹਾਂ ਬੱਚੀ ਡਿੱਗ ਪਈ ਸੁਣਨਾ ਯਾਰ।
ਉਹ ਪ੍ਰੈਸ਼ਰ ਹੁੰਦਾ ਨਾ, ਉਹ ਡਿੱਗ ਪੈਂਦਾ।
ਆਹੋ ਹਾਂ, ਕਿੰਨਾ ਕੁ ਟਾਈਮ ਲੱਗੂ ਤੈਨੂੰ?
ਆ ਤੁਸੀਂ ਕੀ ਕਰਨੀ ਹੈ?
ਕਰਾਂਗੇ।
ਆਓ ਪਰਾਂ ਕਿੱਲਾ ਹੀ ਕਰਨੀ ਐ ਤਾਂ।
ਹੁਣ ਕਰਨਾ ਹੈ?
ਕਿੱਲਾ ਕਰਾਂਗੇ ਹਾਂ।
ਹਾਂ, ਪਾਣੀ ਪਾਉਣਾ ਜੀ। ਤੂੰ ਲੈ ਜਾ, ਉਹਨੇ 20 ਕੁ ਮਿੰਟਾਂ ਨੂੰ ਚਾਹੀਦੀ ਆ ਸਾਨੂੰ।
ਜਿਹੜੀ ਢੋਲ ਕੇ ਢੋਲੀ ਦਾ ਆ।
ਨੋਇਲ ਦੇ ਖੋਲ ਕੇ ਭਰੀ ਪਈ ਹੁਣ ਢੋਲੀ, ਮੈਂ ਕਿਰਨ
ਨੌਜਵਾਨ ਦੇਖ ਲੈ, ਢੋਲੀ ਨੌਜਲੀ ਵੀ ਉੱਪਰ।
20 ਮਿੰਟਾਂ ਨੂੰ ਐਂ ਕਰ, ਉਹਦੇ ਚ ਦੂਜੀ ਨਿਊਜ਼ਲ ਦੇਖਿਆ ਜੀ ਹੈਗੀ ਆ।
ਦੇਖੋ।
ਆਹ ਮੋੜਦੀ ਇਹ ਹੈਪੀ ਦੀ ਹੈ ਚੰਗਾ, ਇਹ ਢੋਲੀ ਆਪਣੀ ਤਾਂ ਕੋਈ ਚੱਕਰ ਨਹੀਂਗਾ। ਨਿਊਜ਼ਲ ਪਈ ਉਹ ਹੋਰ ਤੈਨੂੰ ਨਿਊਜ਼ਲ ਦੇ ਦਿੰਦਾ, ਉਹ ਮੋਟੇ ਮੂੰਹ ਵਾਲੀ ਨਿਊਜ਼ਲ ਦੇ ਦੀ ਕੋਈ। ਐਂ ਆ ਬਾਈ ਪਿੰਡਾਂ ਵਾਲੇ ਨੌਜਵਾਨ ਕਹਿੰਦਾ ਦਵਾਈ ਕਰੀ ਜਾਂਦਾ ਸੀ, ਨਿਊਜ਼ਲ ਹੀ ਝੋਨੇ ਚ ਉੱਡ ਗਈ। ਚੱਲ ਹੋ ਜਾਂਦਾ ਖੈਰ ਕਦੇ ਕਦੇ। ਹੈਂ ਝਾਕਦਾ।
ਭੁੱਖ ਲੱਗੀ ਵੀ ਜੱਕ ਲੱਗੀ।
ਹਾਂ ਗੱਗੂ ਐਂ ਤਾਂ ਬਾਈ ਮੇਰਾ ਵਧੀਆ ਖਿਆਲ ਰੱਖਦਾ ਗਾ। ਕਹਿੰਦਾ ਭੁੱਖ ਲੱਗੀ ਹੋਊ ਨੌਜਵਾਨ ਨੂੰ, ਕਹਿੰਦਾ ਬਿਸਕਟ ਲੈ ਜਾ। ਮੈਂ ਕਿਹਾ ਚੱਲ ਦੁਕਾਨ ਤੇ ਤਾਂ ਗਈ ਆ, ਤੇ ਨਾਲ ਆਹ ਪੰਜਾਬੀ ਤੜਕਾ ਲਿਆ ਆ। ਇਹ ਤਾਂ ਥੋੜ੍ਹਾ ਜਿਹਾ ਭੜਕੀਲਾ ਵੱਧ ਹੁੰਦਾ, ਊਂ ਠੀਕ ਆ, ਮਾੜਾ ਮੋਟਾ ਖਾਧਾ ਜਾਂਦਾ। ਤੇ ਆਪਾਂ ਬਿਸਕੁਟਾਂ ਨੂੰ ਵਾਢਾ ਧਰ ਲਿਆ। ਖੈਰ ਸ਼ਾਮ ਜਿਹੇ ਨੂੰ 5-6 ਵਜੇ ਖੇਤ ਭੁੱਖ ਲੱਗਦੀ ਵੀ ਆ। ਐਡੇ ਐਡੇ ਕਹੇ ਨੇ ਸੁੱਖ ਨਾਲ ਫੁੱਟ ਫੁੱਟ ਦੇ, ਤੇ ਕਾਲਜਾ ਬਲੂੰਦਰ ਦਿੰਦੇ ਆ ਅੰਦਰੋਂ ਜਦੋਂ ਗਾਚੀ ਚੱਕ ਕੇ ਧਰਦੇ ਆਂਗੇ। ਤੇ ਰੋਟੀ ਟੁੱਕ ਪਾਪਾ ਜਦੋਂ ਦੁਪਹਿਰੇ ਚਾਹ ਲੈ ਕੇ ਆਉਂਦੇ ਆ, ਉਹ ਡੱਬੇ ਡੁੱਬੇ ਜਿਹੜੀਆਂ ਦੋ ਰੋਟੀਆਂ ਬਚੀਆਂ ਹੁੰਦੀਆਂ ਉਹ ਘਰ ਨੂੰ ਵਾਪਸ ਤੋਰ ਦਿੰਦੇ ਆਂਗੇ। ਤੇ ਤਾਂ ਕਰਕੇ ਬਸ ਇਸ ਵੇਲੇ ਫਿਰ ਅਸੀਂ ਇੱਧਰ ਉੱਧਰ ਦੇਖੀ ਜਾਂਦੇ ਹਾਂ ਕੀ ਖਾਈਏ। ਕਈ ਵਾਰ ਤਾਂ ਐਂ ਲੱਗਦਾ ਹਰਾ ਹੀ ਚਰ ਲਈਏ। ਚੱਲ ਕਾਜੂਆਂ ਵਾਲੇ ਬਿਸਕੁਟ ਲਿਆਇਆ ਬਾਈ ਗੱਗੂ। ਹਾਂ ਚੱਲ ਧੰਨਵਾਦ ਤਾਂ ਕੀ ਕਹਿਣਾ ਗਾ, ਕਰਦੇ ਮੁੰਡਾ ਗਾ। ਹਾਂ ਪਾਣੀ ਦੀ ਵਾਰੀ ਚੱਲੀ ਜਾਂਦੀ ਹੈ, ਸਵਾ ਕੁ ਘੰਟੇ ਦੀ ਰਹਿ ਗਈ ਹੈ, 8:05 ਤੇ ਚਾਚਾ ਵੱਢੂਗਾ ਪਾਣੀ, ਤੇ ਉਹਨੇ ਅਸੀਂ ਇੱਧਰਲੇ ਪਾਸੇ ਮੂੰਹ ਘੁਮਾਉਂਦੇ ਵਰਮੇ ਦਾ। ਆ ਮੂੰਹ ਸਿੱਧਾ ਕਰ ਲੈ ਮਾੜਾ ਜਿਹਾ ਪਹਿਲਾਂ। ਹਾਂ ਆਜੂ ਪੈਪ ਓਏ, ਖੜ ਜਾ, ਖੜ ਜਾ, ਮੈਂ ਫੜਦਾ ਇਹਨੂੰ। ਇੱਕ ਮਿੰਟ ਰੁਕ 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 ਰੁਕ, ਚੱਲ
ਬਸ ਬਹੁਤ ਚਲਾ ਦੇ ਬਸ।
ਬਸ ਬਹੁਤ ਆ, ਬਹੁਤ ਆ, ਬਹੁਤ ਆ। ਚੱਲ ਇਹਨੂੰ ਆਪਦੀ ਸਪੋਰਟ ਜੀ ਆਜੂ ਨਾਲੇ। ਹੋ ਬੱਲੇ ਵਾਹਿਗੁਰੂ ਜੀ, ਵਾਹਿਗੁਰੂ। ਐਂ ਕਰ, ਉਹ ਦੋਨੇ ਚ ਤੁਹਾਡੇ ਵਾਲੇ ਦੋਨੇ ਕਿੱਲਿਆਂ ਚ ਕਰਦੇ ਨੱਕਾ ਜਾ ਕੇ ਭੱਜ ਕੇ। ਮੈਂ ਲਾ ਸਾਡਾ ਖਾਲ ਖਿੰਡ ਜੂਆ ਤੇ ਆ ਵੱਟ ਤੇ ਲਤੜਾਈ ਬਾਹਲੀ ਹੋਈ ਪਈ ਆ ਤੁਰ ਤੁਰ ਕੇ। ਦੋ ਮੋਟਰਾਂ ਦਾ ਪਾਣੀ ਹੋ ਗਿਆ ਇੱਧਰ ਤੇ ਵਿੱਚ ਨਹਿਰ ਦਾ ਪਾਣੀ ਹੋ ਗਿਆ। ਬਾਹਲਾ ਛੋਟਾ ਹੋ ਜੂ, ਪਾਣੀ ਨਹੀਂ ਚੱਕਣਾ ਫਿਰ ਉਹਨੇ। ਕਹਿੰਦਾ ਗੇਅਰ ਛੋਟਾ ਕਰ ਲਾ ਫਿਰ, ਮੈਂ ਪਾਣੀ ਨਹੀਂ ਚੱਕਣਾ ਭਾਈ। ਉਹ ਤੀਜਾ ਲਾਇਆ ਹੋਇਆ, ਚੰਗਾ ਹੌਲੀ ਚਲਾ ਦਿੰਦਾ ਥੋੜਾ ਟਾਈਮ।
7:10 ਮਿੰਟਾਂ ਦਾ ਟਾਈਮ ਤੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਬਾਈ। ਤੇ ਨੱਕੇ ਕਰ ਲਿਆ 4 ਕਿੱਲਿਆਂ 'ਚ ਤੇ ਪਾਣੀ ਇੰਨਾ ਉਤਰ ਗਿਆ। ਤੇ ਇਧਰ ਝੋਨੇ ਵਾਲੇ ਨੌਜਵਾਨ ਪਨੀਰੀ ਦੇ ਡਿਊਟੀ ਲਾ ਜਾਂਦੇ ਨੇ ਇਸ ਵੇਲੇ, ਅੱਧਾ ਪੌਣਾ ਘੰਟਾ, ਤੇ ਸਵੇਰੇ ਦਾ ਆਪਦਾ ਕੋਟਾ ਕਰ ਜਾਣਗੇ ਪੂਰਾ। ਕੇਰਾਂ ਇੱਕ ਅੱਧੇ ਕਿੱਲੇ ਦੀ ਪੱਟ ਜਾਂਦੇ ਆ, ਆਉਂਦੇ ਸਾਰ ਕੰਮ ਸ਼ੁਰੂ ਕਰ ਦੇਣਗੇ। ਤੇ ਢਲਦੇ ਸੂਰਜ ਦਾ ਸ਼ਾਨਦਾਰ ਨਜ਼ਾਰਾ, ਬਹੁਤ ਪਿਆਰਾ। ਵੈਸੇ ਤਾਂ ਕੰਮ ਹਿਸਾਬ ਸਿਰ ਹੋ ਗਿਆ ਸੀਗਾ, ਹਾਂ, ਪਰ ਮੈਂ ਕਿਹਾ ਪਾਸੇ ਨਾ ਇਹ ਤੁਰਦੇ ਰਹੇ ਇੱਥੋਂ ਝੋਨੇ ਵਾਲੇ, ਪੈਰ ਇੱਧਰ ਉੱਧਰ ਹੋ ਕੇ ਫਿਰ ਮਿੱਟੀ ਪਰਾਂ ਢਲੀ ਪਈ ਸੀ, ਇਹ ਚੱਕ ਲਈ। ਹਾਂ, ਤਾਂ ਕਰਕੇ ਕਿ ਜਦੋਂ ਆਹ ਮਤਲਬ ਪਹਿਲੇ ਇੱਕ ਦੋ ਕਿੱਲੇ ਲਾ ਕੇ ਅੱਗੇ ਛੱਡਾਂਗੇ ਤੇ ਫਿਰ ਕੰਮ ਖਰਾਬ ਨਾ ਹੋ ਜੇ, ਤਾਂ ਕਰਕੇ ਮੈਂ ਥੋੜ੍ਹੀ ਥੋੜ੍ਹੀ ਚੱਕ ਕੇ ਇਹਨੂੰ, ਹਾਂ, ਗਾਚੀਆਂ ਲਾਈਆਂ ਚੰਗਾ। ਹਾਂ, ਕੀ ਕਹਿੰਦੇ ਹੁੰਦੇ ਆ, ਮੁਸੀਬਤ ਆਉਣ ਤੋਂ ਪਹਿਲਾਂ ਹੀ ਆਪਦਾ, ਹਾਂ, ਪ੍ਰਬੰਧ ਕਰ ਲਿਆ ਕਿ ਇੱਥੋਂ ਖਾਲ ਫਿਰ ਭਰੂਗਾ। ਨਵਾਂ ਇਹ ਖਾਲ ਬਣਾਇਆ ਹੋਇਆ ਸੀ, ਅੱਗੋਂ ਆਹ ਘੜੋਈ ਜੀ ਪੱਟਾ ਖੋਹੀ ਕਰਕੇ ਦੁਬਾਰੇ ਬਣਾਈ ਸੀ ਉਦੋਂ, ਤੇ ਇਹਦੀ ਰੇਕ ਰੂਕ ਇੱਥੇ ਆਈ ਵਾਹਵਾ ਪਈ ਆ, ਤੇ ਦੋ ਦੋ ਗਾਚੀਆਂ, ਹਾਂ, ਧਰ ਦਿਆਂਗੇ ਤੇ ਮਾਹੌਲ ਇੱਕ ਨੰਬਰ ਕਰ ਦਿਆਂਗੇ, ਇੱਕ ਨੰਬਰ ਕਰ ਦਿਆਂਗੇ ਜੀ। ਹਾਂ, ਉਹ ਗੜਗੱਜ ਪੈਂਦਾ, ਗੜਗੱਜ ਐਂ ਲੱਗਦਾ ਪਹਾੜਾਂ ਦੇ ਪਾਣੀ 'ਚ, ਹਾਂ, ਫਿਰਦੇ ਹੁੰਨੇ ਆ। ਤੇ ਵਿੰਗਾ ਟੇਢਾ ਕਰਕੇ ਲਾਇਆ ਹੋਇਆ ਬਰਮਾ, ਹਾਂ, ਕੰਮ ਸੋਹਣਾ ਸਾਰੀ ਜਾਂਦਾ। ਆਪਣੇ ਉਹ ਪੱਟ ਕੇ ਬਰਮਾ ਚਾਚੇ ਦੇ ਜੜਤਾ। ਚਾਚਾ ਊਂ ਤਾਂ ਨੱਕੇ ਦਾ ਲਾਉਂਦਾ ਹੁੰਦਾ ਪਾਣੀ ਪਹਿਲਾਂ। ਚਾਚਾ ਕਹਿੰਦਾ ਮੈਂ ਸਵੇਰੇ ਝੋਨਾ ਲਾਉਣਾਗਾ, ਤੇ ਮੈਂ ਕਿਹਾ ਕੋਈ ਨਾ ਬਰਮਾ ਲਾ ਲਾ। ਤੇ ਚਾਚੇ ਦੇ ਟਰੈਕਟਰ ਮਗਰ, ਹਾਂ, ਪਵਾਤਾ ਬਰਮਾ ਆਪਾਂ, ਤੇ ਪਾਣੀ ਸੁੱਕ ਨਾਲ ਬਟੇ ਦੇ ਦੇ ਕੱਢਦਾਗਾ।
ਮੋਟਰਸਾਈਕਲ ਤੇਰਾ ਉੱਥੇ ਖੜਾ ਨਾ, ਆਹ ਪਾਈਪ ਧਿਆਨ ਨਾਲ ਲਈ ਕਿਤੇ ਇਹ ਪੜਾਕਾ ਪੈ ਜੇ। ਤੇ ਧਿਆਨ ਆ ਇੱਧਰ ਜਾਂਦਾ ਹੋਇਆ ਕਿਤੇ ਇੱਥੇ ਗੇੜਾ ਮਾਰ ਜਾਈਂ, ਕੋਈ ਸਮਾਨ ਤਾਂ ਨਹੀਂ ਰਿਹਾ, ਠੀਕ ਹੈ। ਹਾਂ, ਤੇ ਆਪਣਾ ਸਮਾਨ ਸੱਲਾ ਸਾਰਾ ਲੱਦ ਲਿਆ। ਹਾਂ, ਸੁਹਾਗੀ ਵੀ ਨਾਲ ਹੀ ਟੰਗ ਲਈ ਆ, ਤੜਕੇ ਨੇਈ ਚ ਲਾਉਣੀ ਆ ਝੁੱਟੀ ਉੱਥੇ। ਉਧਰ ਕੰਮ ਤਿਆਰ ਆ, ਪਾਣੀ ਭਰ ਲਿਆ ਮਨਪ੍ਰੀਤ ਹੋਰਾਂ ਨੇ ਅੱਜ, ਤੇ ਤੇਲ ਵਾਲੀਆਂ ਢੋਲੀਆਂ ਟੱਪੇ ਸਾਰਾ ਕੁਛ ਰੈਡੀ ਆ। ਪਾਣੀ ਪੀਣਾ ਤਾਂ ਪੀ ਜਾ ਹੋਰ। ਉਹ ਬੱਲੇ ਵਾਹਿਗੁਰੂ। ਉਹ ਚੰਗਾ ਚਾਚਾ। ਓ ਸੈੱਟ ਚੱਲੀ ਜਾਂਦਾ ਚੱਲ ਚੰਗੀ ਗੱਲ ਆ ਭਾਈ, ਠੀਕ ਆ।
ਪੂਰਾ ਵਧੀਆ। ਵਧਾਈਆਂ ਤੈਨੂੰ।
ਚਲੋ ਬਸ ਬੰਨੇ ਦੀ ਨਿਗਾਹ ਰੱਖੀ ਬਸ, ਬਾਕੀ ਤਾਂ ਠੀਕ ਆ।
ਉਹਨਾਂ ਨੇ ਹੱਲ
ਠੀਕ ਹੈ, ਚੰਗਾ ਚੰਗਾ ਹਰੂ।
ਇਹ ਕਦੇ ਕੋਲ ਤੇਰੇ, ਇਹ ਕਦੇ ਕੋਲ ਮੇਰੇ, ਤੇ ਪੈਸੇ ਦੇ ਦੁਆਲੇ ਦੁਨੀਆ ਗੇੜੇ।
ਕਦੇ ਕੋਲ ਮੇਰੇ। ਗ੍ਰਾਮ ਪੰਚਾਇਤ ਸੂਰਤਿਆ ਆਪ ਜੀ ਨੂੰ ਫੇਰ ਤੋਂ ਜੀ ਆਇਆਂ ਨੂੰ ਆਖਦੀ ਆ।
ਜੇ ਪੈਸਾ ਹੈ ਨੀ ਕੋਈ ਨੀ ਸੱਚੀ
ਸਮਾਂ ਹੋਇਆ ਇਸ ਵਕਤ 9:15 ਵਜੇ ਦਾ।
ਪਿਆਰ ਹੈ ਜਿਹੜੇ ਰਿਸ਼ਤੇਦਾਰ, ਇਹ ਪੈਸੇ ਦੀ ਹੀ ਇੱਜ਼ਤ, ਪੈਸੇ ਦਾ ਕਿਰਦਾਰ। ਤੇ ਵੇਲੇ ਬੈਠੇ।
ਸਹੀ ਗੱਲ ਆ। ਚੱਲੇ ਗੱਭਰੂ ਨਾ। ਛੇ ਵੀ ਤੇ 9:30 ਵਜੇ ਨੌਜਵਾਨ ਘਰੇ ਵੜਿਆ। ਰਾਤ ਨੂੰ ਗਏ ਸੀਗੇ 2:30 2:45 ਵਜੇ ਘਰੋਂ। ਤੇ ਆਹ ਲੁੰਗ ਲਾਣਾ ਤੰਗੜ ਪਟੀਆ ਸਾਰਾ ਨਾਲ ਹੀ ਲੱਦ ਲਿਆਂਦਾ ਆਪਣਾ। ਤੇ ਫਿਲਹਾਲ ਨਹਾਉਂਦੇ ਆ, ਧੋਨੇ ਆ, ਪ੍ਰਸ਼ਾਦਾ ਛਕਦੇ ਆ, ਵੀਡੀਓ ਕੱਟਦੇ ਆ, ਅਪਲੋਡ ਲਾਉਂਦੇ ਆ। ਸਮਾਂ ਹੋ ਜੂਗਾ ਸੌਂਦੇ ਨੂੰ
11 ਦਾ।
11:30, 11:45, 12 ਵੀ ਵੱਜ ਸਕਦੇ ਆ।
ਤੂੰ ਕਦੋਂ ਸੌਵੇਂਗਾ, ਕਦੋਂ ਉੱਠੇਗਾ?
ਰਾਤ ਮੰਮੀ ਕੀ ਹੋਇਆ, ਮੈਂ ਕਿਹਾ ਵੀਡੀਓ ਅਪਲੋਡ ਲਾਉਂਦੇ ਆ ਨਹਾ ਕੇ ਨਾ, ਮੈਨੂੰ ਜਾਗ ਆਈ 2:05 ਦਾ ਜਦੋਂ ਅਲਾਰਮ ਬੋਲਣ ਵਾਲਾ ਸੀ।
ਅੱਛਾ, ਫੇਰ ਭੁੱਲ ਗਿਆ? ਓਹੋ,
ਤੇ ਮੈਂ ਕਿਹਾ ਵੀਡੀਓ ਦੇਖਾਂ ਅਪਲੋਡ ਹੋ ਗਈ, ਉਹ ਨਾਲੇ ਫੋਨ ਚਾਰਜ ਹੋ ਗਿਆ ਹੋਊਗਾ।
ਤੇ ਉਹ ਲੱਗੀ ਨਹੀਂ ਹੈ।
ਉਹ ਫੋਨ ਤਾਂ ਬੱਖੀ ਕੋਲੇ ਪਿਆ ਸੀਗਾ।
ਬੂ ਮੈਂ ਮਰ ਜਾ, ਨੀਂਦ ਇਹੀ ਜਿਹੀ ਗੱਲ ਹੀ ਹੁੰਦੀ ਹੈਗੀ।
ਤੇ ਬਈ ਇਹ ਨੀਂਦ ਚੜ੍ਹ ਗਈ, ਕਈ ਰਾਤਾਂ ਹੋ ਗਈਆਂ 2 ਘੰਟੇ ਸੌਂਦਾ ਹੁੰਦਾ ਰਾਤ ਮੈਂ 3 ਘੰਟੇ ਸੌਂ ਗਿਆ ਸੀ ਰਾਤ ਤਾਂ, ਫਿਰ ਵੀ ਨੀਂਦ ਚੜ੍ਹਨ ਕਰਕੇ ਉੱਤੋਂ ਦੀ।
ਹਾਂ, ਹੋਰ
ਤੇ ਚੱਲੀ ਜਾਂਦਾ ਇਹੋ ਜਿਹਾ ਮਾਹੌਲ ਆ।
ਅੱਜ ਵੀ ਕਵੇਲਾ ਹੋ ਗਿਆ ਖਾਸਾ।
ਚੱਲ ਵੇਖਦਾ ਤੜਕੇ ਤਾਂ ਹਾਂ ਵੇਲੇ ਸਿਰ, ਚੱਲ ਮਾੜਾ ਜਿਹਾ ਲੇਟ ਉੱਠ ਜੂੰ 10 ਮਿੰਟ।
ਪਾਣੀ ਵਧੀਆ ਹੁੰਦਾ ਸੀ ਬਰਮੇ ਚ। ਚੱਲ ਹਾਂ, ਅੱਜ ਤਾਂ ਚੱਲ ਚੰਗਾ।
ਪਾਣੀ ਵਧੀਆ ਸੋਹਣਾ ਲੱਗ ਗਿਆ। ਤੇ ਬੁਲਾਓ ਫਿਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਧੰਨਵਾਦ ਬੇਟਾ ਤੁਹਾਡੇ ਸਾਰਿਆਂ ਦੇ ਜੁੜੇ ਹੋਏ channel ਦੇ ਨਾਲ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਪਹਿਲੀਆਂ 'ਚ ਭੁੱਲਿਆ ਨਾ ਕਰੋ। ਧੰਨਵਾਦ ਤੁਹਾਡੇ। ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਕਰ ਦਿਆ ਕਰੋ।
ਕਹਿੰਦੇ ਮਾਤਾ ਘੈਂਟ ਲੱਗਦੀ ਆ, ਵਧੀਆ ਬੋਲਦੇ ਆ।
ਬਾਏ ਤੁਹਾਨੂੰ ਸਾਰਿਆਂ ਨੂੰ। ਸਾਰਿਆਂ ਨੂੰ ਸਿਖਾਤੀ ਬੇਟਾ, ਸਿਖਾਤੀ ਮੈਂ, ਗੁਰ ਨੇ ਸਿਖਾਤੀ।
ਪਹਿਲਾਂ ਪਹਿਲਾਂ ਤਾਂ ਮੰਮੀ ਵੀ ਥੋੜ੍ਹਾ ਜਿਹਾ ਸੰਗਦੇ ਜਿਹੇ ਹੁੰਦੇ ਸੀਗੇ।
ਹਾਂ, ਪਹਿਲਾਂ ਤਾਂ ਮੈਨੂੰ ਬੋਲਣਾ ਨਹੀਂ ਆਉਂਦਾ ਸੀ ਤੇ ਹੁਣ ਤਾਂ ਮੈਂ ਪੂਰੇ ਫੱਟੇ ਚੱਕ ਦਿੰਦੀ ਹੈਗੀ ਬੋਲਣ ਵਾਲੇ। ਸਾਰਾ ਕੁਝ ਸਿੱਖ, ਹੁਣ ਤਾਂ ਛੋਟੇ ਛੋਟੇ ਜਵਾਕ ਪੋਤੇ ਪੋਤੀ ਵੀ ਸਿੱਖ ਗਏ ਮੇਰੇ।
ਚੰਗਾ ਮੰਮੀ। ਹਾਂਜੀ, ਹਾਂ ਆਪਣਾ ਸਹਿਜ ਤਾਜ ਦਾ channel ਹੈ ਸਹਿਜ ਤਾਜ, ਉਹ ਵੀ ਲਾਜ਼ਮੀ subscribe ਕਰਿਓ ਬਈ।
SAHIJTAJ ਤਾਜ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਜੁੜੇ ਰਹੋ channel ਦੇ ਨਾਲ, ਲਾਈਕ ਲਾਜ਼ਮੀ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।